ਸਤਿ ਸ੍ਰੀ ਅਕਾਲ ਦੋਸਤੋ, ਡਬਲ FG ਦੇਸੀ ਚੂਜ਼ਾ ਅੱਜ ਤਕਰੀਬਨ 14ਵੇਂ ਦਿਨ ਦਾ ਹੋ ਗਿਆ ਹੈ। ਤਾਂ ਡਬਲ FG ਦੇਸੀ ਚੂਜ਼ੇ ਦੀ ਗਰੋਥ ਵੀ ਕਿੱਡੀ ਵਧੀਆ ਆ ਰਹੀ ਹੈ। ਤਾਂ ਦੇਸੀ ਚੂਜ਼ਾ ਦੇਖੋ ਪਾਣੀ ਪੀ ਰਿਹਾ ਹੈ ਤੇ ਇੱਧਰ ਭਾਂਡਿਆਂ ਵਿੱਚ ਫੀਡ ਪਾ ਕੇ ਰੱਖੀ ਹੈ ਤੇ ਫੀਡ ਵੀ ਖਾ ਰਿਹਾ ਹੈ। ਤਾਂ ਉੱਪਰ ਦੇਖੋ ਬਲਬ ਲਗਾ ਕੇ ਰੱਖੇ ਨੇ, ਸਰਦੀ ਦਾ ਮੌਸਮ ਹੈ, ਬਲਬ ਇਸ ਲਈ ਲਗਾ ਕੇ ਰੱਖੇ ਨੇ ਤਾਂ ਜੋ ਇਹਨਾਂ ਨੂੰ ਸਰਦੀ ਨਾ ਲੱਗ ਸਕੇ ਤੇ ਅੰਦਰ ਦੀ ਗਰਮੈਸ਼ ਬਣੀ ਰਵੇ। ਤਾਂ ਅੱਜ 18 ਨਵੰਬਰ ਹੈ, ਤਾਂ ਮੌਸਮ ਵੀ ਅੱਜ ਬਾਹਰ ਧੁੱਪ ਵਾਲਾ ਮੌਸਮ ਹੈ। ਤਾਂ ਜਿੰਨਾ ਵੀ ਧੁੰਦ ਧੂੰਆਂ ਬਾਹਰ ਹੈਗਾ ਸੀ, ਹਟ ਕੇ ਅੱਜ ਧੁੱਪ ਨਿਕਲੀ ਹੈ। ਮੌਸਮ ਵੀ ਵਧੀਆ, ਬਾਹਰ ਖੂਬਸੂਰਤ ਮੌਸਮ ਹੈ। ਤਾਂ ਇੱਧਰ ਡਬਲ FG ਦੇਸੀ ਚੂਜ਼ਾ ਵੀ ਦੇਖੋ ਵਧੀਆ ਖਾ ਪੀ ਰਿਹਾ ਹੈ, ਤਾਂ ਬਹੁਤ ਵਧੀਆ ਭੱਜ ਰਿਹਾ ਹੈ ਤੇ ਠੰਡ ਤੋਂ ਅੱਜ ਚੂਜ਼ੇ ਨੂੰ ਵੀ ਰਾਹਤ ਮਿਲੀ ਹੈ। ਡਬਲ FG ਦੇਸੀ ਚੂਜ਼ਾ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਸੱਜਣਾ ਵੀਰਾਂ ਨੂੰ ਚੂਜ਼ੇ ਦੇ ਪਾਲਣ ਬਾਰੇ ਪਤਾ ਚੱਲ ਸਕੇ। ਅੱਗੇ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਰਵਾਂਗੇ। ਤਾਂ ਵੀਡੀਓ ਨੂੰ ਤੁਸੀਂ ਲਾਈਕ ਕਮੈਂਟ ਜ਼ਰੂਰ ਕਰਦੇ ਰਹੋ।